ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਤਿਨਾਂ ਦੇ ਅਵਤਾਰ ਪੁਰਬ ਨੂੰ ਸਮਰਪਿਤ। ਜਿਸ ਵੇਲੇ ਗੁਰੂ ਨਾਨਕ ਦੇਵ ਜੀ ਪੰਦਰਾਂ ਕੁ ਸਾਲ ਦੇ ਹੋਏ, ਆਪ ਇਕਾਂਤ ਵਿੱਚ ਰਹਿਣਾ ਪਸੰਦ ਕਰਨ ਲੱਗੇ। ਆਪ ਜੀ ਦੀ ਇਕਾਂਤ ਪੁਣੇ ਨੂੰ ਵੇਖ ਕੇ ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਨੂੰ ਬੜੀ ਚਿੰਤਾ ਹੋਈ ਅਤੇ ਉਹਨਾਂ ਨੇ ਵੈਦ ਹਰੀਦਾਸ ਨੂੰ ਆਪਣੇ ਘਰ ਬੁਲਾਇਆ। ਵੈਦ ਗੁਰੂ ਨਾਨਕ ਦੇਵ ਦੀ ਨਬਜ਼ ਫੜ ਕੇ ਵੇਖਣ ਲੱਗਾ ਔਰ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਵੈਦ ਬੁਲਾਇਆ ਵੈਦ ਕੀ ਪਕੜ ਢੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹੇ। ਗੁਰੂ ਨਾਨਕ ਦੇਵ ਜੀ ਮੌਲਵੀ ਕੁਤਬਦੀਨ ਕੋਲੋਂ ਵਿਦਿਆ ਸੰਪੂਰਨ ਕਰਨ ਉਪਰੰਤ ਮਨੁੱਖੀ ਜੀਵਨ ਦੀ ਹੋਂਦ ਅਤੇ ਸੱਚਾਈ ਵਰਗੇ ਗੰਭੀਰ ਵਾਰਤਾਲਾਪ ਲਈ ਸਾਧੂ ਸੰਤਾਂ ਨੂੰ ਮਿਲਣ ਲੱਗੇ। ਬਾਕੀ ਸਮਾਂ ਆਪ ਆਪਣੇ ਘਰ ਵਿਖੇ ਆਤਮ ਚਿੰਤਨ ਵਿੱਚ ਲੀਨ ਰਹਿੰਦੇ ਤੇ ਘਰ ਵਿੱਚ ਆਉਣ ਜਾਣ ਵਾਲਿਆਂ ਤੋਂ ਦੂਰ ਰਹਿੰਦੇ। ਗੁਰੂ ਬਾਬਾ ਜੀ ਅਜੇ ਪੰਦਰਾਂ ਕੁ ਸਾਲ ਦੇ ਹੋਣਗੇ, ਚੋਜੀ ਪ੍ਰੀਤਮ ਜੀ ਬਹੁਤ ਚੁੱਪ ਰਹਿਣ ਲੱਗ ਪਏ। ਨਾ ਕਿਸੇ ਨਾਲ ਬੋਲਣਾ, ਨਾ ਹੱਸਣਾ, ਨਾ ਰੋਣਾ, ਬਸ ਕਦੇ ਘਰ ਤੇ ਕਦੇ ਬਾਹਰ ਪਏ ਰਹਿਣਾ। ਦੋ ਦੋ ਤਿੰਨ ਤਿੰਨ ਦਿਨ ਰੋਟੀ ਨਾ ਖਾਣੀ। ਮਾਤਾ ਤ੍ਰਿਪਤਾ ਜੀ ਨੇ ਪੁੱਤ ਦੀ ਹਾਲਤ ਦੇਖ ਬਾਬਾ ਕਾਲੂ ਜੀ ਨੂੰ ਕਿਹਾ, ਪੁੱਤਰ ਨਾਨਕ ਨੂੰ ਕੋਈ ਰੋਗ ਲੱਗ ਗਿਆ, ਤੁਸੀਂ ਵੈਦ ਨੂੰ ਬੁਲਾਓ। ਤਾਂ ਮਹਿਤਾ ਕਾਲੂ ਜੀ ਨੇ ਹਰੀਦਾਸ ਵੈਦ ਨੂੰ ਬੁਲਾਇਆ। ਪਾਤਸ਼ਾਹ ਘਰ ਹੀ ਮੰਜੇ ਤੇ ਚਾਦਰ ਲੈ ਕੇ ਪਏ ਸਨ। ਮਾਤਾ ਜੀ ਨੇ ਵੈਦ ਨੂੰ ਦੱਸਿਆ, ਨਾਨਕ ਨਾ ਬੋਲਦਾ ਹੈ, ਨਾ ਚੰਗੀ ਤਰ੍ਹਾਂ ਖਾਂਦਾ ਪੀਂਦਾ ਹੈ। ਵੈਦ ਨੇ ਆ ਕੇ ਆਵਾਜ਼ ਦਿੱਤੀ, ਸਤਿਗੁਰੂ ਬੋਲੇ ਨਹੀਂ। ਵੈਦ ਨੇ ਮੱਥੇ ਤੇ ਹੱਥ ਲਾ ਕੇ ਦੇਖਿਆ, ਫਿਰ ਬਾਂਹ ਫੜ ਕੇ ਨਬਜ਼ ਦੇਖਣ ਲੱਗਾ ਤਾਂ ਸਤਿਗੁਰੂ ਕਿਹਾ, ਵੈਦ ਜੀ ਕੀ ਕਰਨ ਡਏ ਜੇ? ਵੈਦ ਨੇ ਕਿਹਾ, ਕਾਕਾ ਤੇਰਾ ਦੁੱਖ ਦੂਰ ਕਰਨ ਦੀ ਨਬਜ਼ ਦੇਖਦਾ ਹਾਂ। ਮਹਾਰਾਜ ਨੇ ਬਾਂਹ ਪਿੱਛੇ ਖਿੱਚ ਲਈ ਤੇ ਬੋਲੇ, ਵੈਦ ਜੀ ਤੁਸੀਂ ਬੜੇ ਭੋਲੇ ਹੋ, ਮੇਰੀ ਬਾਂਹ ਫੜ ਕੇ ਰੋਗ ਲੱਭ ਰਹੇ ਹੋ। ਜੇ ਪੀੜ ਮੇਰੀ ਬਾਂਹ ਵਿੱਚ ਨਹੀਂ, ਮੇਰੇ ਕਾਲਜੇ ਵਿੱਚ ਹੈ। ਇਸ ਦੁੱਖ ਨੂੰ ਤੁਸੀਂ ਸਮਝ ਨਹੀਂ ਸਕਦੇ, ਕਿਉਂਕਿ ਤੁਸੀਂ ਤਾਂ ਖੁਦ ਰੋਗੀ ਹੋ। ਤਾਂ ਪਹਿਲਾਂ ਆਪਣਾ ਰੋਗ ਪਛਾਣ ਕਰ ਲਵੋ, ਫਿਰ ਮੇਰੇ ਰੋਗ ਨੂੰ ਦੇਖਣਾ। ਬਾਰਾਂ ਸੌ ਉਨਾਸੀ ਅੰਗ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ। ਵੈਦ ਬੁਲਾਇਆ ਵੈਦਗੀ ਪਕੜ ਢੋਲੇ ਬਾਹਾਂ, ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹੇ।
ਵੈਦ ਸੁਣ ਬੜਾ ਹੈਰਾਨ ਹੋਇਆ ਤੇ ਆਖਣ ਲੱਗਾ, ਮੈਨੂੰ ਤਾਂ ਕੋਈ ਰੋਗ ਨਹੀਂ ਕਾਕਾ, ਤੈਨੂੰ ਰੋਗ ਕਿਹੜਾ ਰੋਗ ਦੱਸਿਆ ਦੱਸ। ਬਾਬਾ ਜੀ ਕਹਿੰਦੇ, ਤੈਨੂੰ ਹਉਮੈ ਦਾ ਰੋਗ ਹੈ, ਤੈਨੂੰ ਨਹੀਂ ਸਾਰੀ ਮਨੁੱਖੀ ਜਾਤੀ ਨੂੰ ਹਉਮੈ ਦਾ ਰੋਗ ਹੈ। ਵੈਦ ਕਹਿੰਦਾ, ਰੋਗਾਂ ਦੀ ਪਛਾਣ ਲਈ ਕੁਝ ਲੱਛਣ ਹੁੰਦੇ ਨੇ। ਬੁਖਾਰ ਹੋਵੇ, ਸਰੀਰ ਤਪਦਾ ਹੈ, ਠੰਡ ਲੱਗਦੀ ਹੈ, ਇਹ ਜੋ ਤੁਸੀਂ ਰੋਗ ਦੱਸਿਆ ਇਹਦੇ ਲੱਛਣ ਕੀ ਨੇ, ਮੈਂ ਕਿਵੇਂ ਪਹਿਚਾਨਾਂ? ਸਤਿਗੁਰਾਂ ਕਿਹਾ, ਵੈਦ ਜੀ, ਇਹ ਜੋ ਜਨਮ ਮਰਨ ਹੈ ਨਾ, ਇਹ ਮਰਨ ਦਾ ਡਰ ਹੈ, ਜੀਵਨ ਦੀ ਇੱਛਾ ਹੈ, ਇੱਜ਼ਤ ਬੇਇੱਜ਼ਤ ਦਾ ਡਰ ਹੈ, ਇਹ ਸਭ ਹਉਮੈ ਕਰਕੇ ਹੈ। ਫਿਰ ਇਸੇ ਤੋਂ ਨਿੰਦਾ, ਚੁਗਲੀ, ਈਰਖਾ, ਲੋਭ, ਕਾਮ, ਕ੍ਰੋਧ ਆਦਿਕ ਰੋਗ ਜਨਮ ਲੈਂਦੇ ਨੇ। ਵੈਦ ਨੇ ਕਿਹਾ, ਰੋਗ ਲੱਗਣ ਦਾ ਕਾਰਨ ਹੁੰਦਾ ਹੈ ਸਭ ਰੋਗਾਂ ਦਾ, ਹਉਮੈ ਦਾ ਰੋਗ ਜੋ ਤੁਸੀਂ ਕਿਹਾ ਹੈ, ਇਹ ਬੰਦੇ ਨੂੰ ਲੱਗੇ ਹੀ ਕਿਉਂ? ਸਤਿਗੁਰਾਂ ਕਿਹਾ, ਸਭ ਦੇ ਖਸਮ ਜਗਤ ਮਾਲਕ ਨੂੰ ਭੁੱਲਣ ਕਰਕੇ, ਕਿਉਂਕਿ ਉਸ ਖਸਮ ਨੂੰ ਭੁਲਾ ਕੇ ਹੋਰ ਜੋ ਵੀ ਕਰੀਏ, ਖਾਈਏ, ਪੀਏ, ਪਹਿਨੀਏ, ਹੰਢਾਈਏ, ਉਸ ਸਭ ਨਾਲ ਇਹ ਰੋਗ ਉੱਠ ਖੜੋਂਦੇ ਨੇ। ਇਸ ਕਰਕੇ ਖਾਂਦਾ ਪੀਂਦਾ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਮਨੁੱਖ ਦੁਖੀ ਹੁੰਦਾ ਹੈ, ਰੋਂਦਾ ਹੈ, ਪਿੱਟਦਾ ਹੈ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਵੈਦ ਦੇ ਹੱਥ ਜੁੜੇ, ਪ੍ਰੇਮ ਤੇ ਸ਼ਰਧਾ ਨਾਲ ਭਰੀਆਂ ਅੱਖਾਂ ਨਾਲ ਕਹਿੰਦਾ, ਵੈਦ ਦੇ ਵੈਦ ਜੀ, ਤੁਸੀਂ ਰੋਗ ਦੱਸੋ, ਰੋਗਾਂ ਦੇ ਕਾਰਨ ਦੱਸੇ, ਕਿਰਪਾ ਕਰਕੇ ਰੋਗ ਦੀ ਦਵਾਈ ਵੀ ਦੱਸ ਦਿਓ, ਇਸ ਦਾ ਇਲਾਜ ਵੀ ਦੱਸੋ ਕੋਈ ਹੋਊ। ਸਤਿਗੁਰਾਂ ਕਿਹਾ, ਵੈਦ ਜੀ, ਜਿਵੇਂ ਮਾਲਕ ਨੂੰ ਭੁੱਲਣ ਕਰਕੇ ਰੋਗ ਪੈਦਾ ਹੋਇਆ, ਉਸ ਤੋਂ ਦੂਰੀ ਰੋਗਾਂ ਨੂੰ ਜਨਮ ਦਿੰਦੀ ਹੈ, ਇਸੇ ਤਰ੍ਹਾਂ ਉਸਦੀ ਯਾਦ ਰੋਗਾਂ ਦਾ ਇਲਾਜ ਕਰਦੀ ਹੈ, ਉਹਦੀ ਨੇੜਤਾ ਹੀ ਤੰਦਰੁਸਤੀ ਹੈ। ਇਸ ਲਈ ਉਸ ਸੱਚੇ ਖਸਮ ਦੇ ਨਾਲ ਨਾਮ ਕਰਕੇ ਜੁੜੋ, ਸਭ ਰੋਗਾਂ ਦਾ, ਦੁੱਖਾਂ ਦਾ ਦਾਰੂ ਨਾਮ ਹੈ। ਨਾਮ, ਹਾਂ, ਬਸ ਨਾਮ ਹੀ ਨਾਮ, ਨਾਮ ਹੀ ਨਾਮ। ਹਰ ਸਮੇਂ ਹਰ ਪਲ ਉਸ ਦੀ ਯਾਦ ਵਿੱਚ ਰਹਿਣਾ। ਦੁੱਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੇ ਨਾਏ। ਇਹਨਾਂ ਕੇ ਦੁੱਖ ਭੰਜਨ ਦਾਤਾਰ ਜੀ ਨੇ ਮਿਹਰ ਦੀ ਨਜ਼ਰ ਨਾਲ ਤੱਕਿਆ ਤੇ ਵੈਦ ਨੂੰ ਨਜ਼ਰੀ ਨਜ਼ਰ ਨਿਹਾਲ ਕਰ ਦਿੱਤਾ। ਵੈਦ ਹਰਦਾਸ ਹੁਣ ਨਾ ਨਾਂ ਦਾ ਹਰੀਦਾਸ ਨਹੀਂ, ਬਲਕਿ ਅਸਲ ਵਿੱਚ ਹਰੀ ਦਾ ਦਾਸ ਬਣ ਗਿਆ। ਵੈਦ ਭਾਈ ਹਰਦਾਸ ਨੇ ਨਮਸਕਾਰ ਕੀਤੀ, ਘਰ ਚਲੇ ਗਏ। ਕੁਝ ਸਮੇਂ ਬਾਅਦ ਚੋਜੀ ਪ੍ਰੀਤਮ ਗੁਰੂ ਬਾਬੇ ਨੇ ਰੁੱਖ ਬਦਲ ਲਿਆ ਤੇ ਆਮ ਵਾਰ ਫਿਰਨ ਲੱਗ ਪਏ। ਬੇਬੇ ਬਾਪੂ ਖੁਸ਼ ਹੋਏ, ਪੁੱਤ ਨਾਨਕ ਠੀਕ ਹੋ ਗਿਆ, ਮਾਲਕ ਦਾ ਸ਼ੁਕਰਾਨਾ ਕਰਦੇ ਨੇ। ਪੰਜਵੇਂ ਪਾਤਸ਼ਾਹ ਦੇ ਵਚਨ ਨੇ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੇ ਫੰਦਾ। ਸੋ ਪਿਆਰਿਓ, ਇਹ ਸੀ ਵੈਦ ਹਰੀਦਾਸ ਦੇ ਨਾਲ ਸਤਿਗੁਰੂ ਜੀ ਦੇ ਵਿਚਾਰ ਵਟਾਂਦਰੇ ਜੋ ਆਪ ਜੀ ਨੇ ਸਰਵਣ ਕੀਤੇ ਹਨ। ਆਪ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਇਹ ਵਾਰਤਾ ਸਾਂਝੀ ਕਰ ਰਹੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।